ਮੈਂ ਸਾਰੇ ਪੋਪੂਰ ਇਲਾਕਾ ਨਿਵਾਸੀਆਂ ਨੂੰ ਬਤੌਰ ਡਿਪਟੀ ਕਮਿਸ਼ਨਰ ਜਲੰਧਰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜਾ ਬੋਇਲਰ ਲੱਗਿਆ ਹੈ ਪੋਪੂਰ ਦੇ ਵਿੱਚ ਉੱਥੋਂ ਜਿਹੜੀ ਕਾਲੀ ਰਾਖ ਨਿਕਲਦੀ ਹੈ ਸਵਾਲ ਨਿਕਲਦੀ ਹੈ ਉਹਦੇ ਲਈ ਕੋਈ ਹੱਲ ਕੀਤਾ ਜਾਵੇ ਤਾਂ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਬੇਨਤੀ ਕੀਤੀ ਸੀਗੇ ਇਸ ਬਾਰੇ ਜਿਹੜੇ ਨਿਰਦੇਸ਼ ਜਾਰੀ ਕੀਤੇ ਜਾਣ ਤੇ ਮੈਨੂੰ ਇਹ ਦੱਸਦੇ ਖੁਸ਼ੀ ਜਾ ਪੂਰੀ ਹੈ ਕਿ ਜਿਹੜਾ ਇਸ ਰਾਖ ਸੰਬੰਧੀ ਸਾਨੂੰ ਪੋਲੂਸ਼ਨ ਕੰਟਰੋਲ ਬੋਰਡ ਤੋਂ ਇੱਕ ਆਰਡਰ ਜਾਰੀ ਹੋਇਆ ਹੈ ਜਿਦੇ ਵਿੱਚ ਉਹਨਾਂ ਨੇ ਬੋਇਲਰ ਵਾਲਿਆਂ ਨੂੰ ਇਹ ਕਹਿਆ ਗਿਆ ਹੈ ਕਿ ਬੈਂਕ ਗਾਰੰਟੀ ਆਪਣੀ ਉਹ ਜਮ੍ਹਾਂ ਕਰਵਾਉਣਗੇ ਤੇ ਜੇ ਭਵਿੱਖ ਦੇ ਵਿੱਚ ਕਦੇ ਵੀ ਕਾਲੀ ਸੁਆਹ ਨਿਕਲੀ ਗਈ ਬੋਇਲਰ ਤੋਂ ਤਾਂ ਉਸ ਦੇ ਖਿਲਾਫ ਪੀਪੀਸੀਬੀ ਦੇ ਨਿਯਮ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਵੱਲੋਂ ਬੋਇਲਰ ਬੰਦ ਕਰਨ ਦੀ ਵੀ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਜਿਸ ਸੰਬੰਧੀ ਮੇਰੇ ਵੱਲੋਂ ਵੀ ਸਾਡੇ ਜਿਹੜੇ ਲੋਕਲ ਐਕਸੀਡੈਂਸ ਨੇ ਉਸ ਉਹਨਾਂ ਨੂੰ ਇਹ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਤਾ ਇਮੀਡੀਏਟਲੀ ਇਹਨਾਂ ਤੋਂ ਬੈਂਕ ਗਰੰਟੀ ਜਮ੍ਹਾਂ ਕਰਵਾਈ ਜਾਵੇ ਐਂਡ ਰੈਗੂਲਰ ਪਰਤਾਲ ਕੀਤੀ ਜਾਵੇ ਕਿ ਜੇ ਉਹਦੇ ਵਿੱਚ ਕਾਲੀ ਸਵਾ ਨਿਕਲਦੀ ਹੈ ਤੇ ਨਿਯਮਾਂ ਤਹਿਤ ਉਸ ਤੇ ਇਮੀਡੀਏਟ ਕਾਰਵਾਈ ਵੀ ਕਰਵਾਈ ਜਾਵੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿੰਦਾ ਹਾਂ ਕਿ ਜਿਹੜਾ ਬੋਇਲਰ ਦੇ ਨਾਲ ਜਾਂ ਕੋਈ ਵੀ ਉੱਥੇ ਪ੍ਰਦੂਸ਼ਣ ਦੀ ਸਮੱਸਿਆ ਆਵੇਗੀ ਪ੍ਰਸ਼ਾਸਨ ਸਦਾ ਵੀ ਤੁਹਾਡੇ ਨਾਲ ਖੜਾ ਹੈ ਤੇ ਉਹਦੇ ਖਿਲਾਫ ਵੀ ਕਾਰਵਾਈ ਵੀ ਕਰਾਂਗੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਹੋਏ ਨੇ ਉਹਨਾਂ ਦੀ ਆਪਾ ਉਹਨਾਂ ਦੇਸ਼ਾਂ ਦੀ ਪਾਲਣਾ ਕੀਤੀ ਜਾਵੇ ਜੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਪੋਲੂਸ਼ਨ ਸੰਬੰਧੀ ਕਿਸੇ ਵੀ ਪਲਾਂਟ ਤੋਂ ਕੋਈ ਸਮੱਸਿਆ ਆਉਂਦੀ ਹੈ ਤਾਂ ਪੋਲੂਸ਼ਨ ਬੋਰਡ ਤੇ ਸਾਡਾ ਸਾਰੇ ਜਿਹੜੇ ਵਿਭਾਗਾਂ ਦੀ ਟੀਮਾਂ ਦੇ ਅਧਿਕਾਰੀ ਨੇ ਉਹ ਇਮੀਡੀਏਟਲੀ ਉਸਤੇ ਮੇਰੇ ਨਿਰਦੇਸ਼ਾਂ ਅਨੁਸਾਰ ਐਕਸ਼ਨ ਲੈਣਗੇ ਤੁਹਾਨੂੰ ਇਸ ਬਾਰੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੁਹਾਡੇ ਸਾਰਿਆਂ ਦੇ ਨਾਲ 毛毛的。Well, well